ਹਰ ਰੋਜ਼ ਬੜੇ ਬੜੇ ਤਸਕਰ ਜਿਹੜੇ ਨੇ ਉਹ ਫੜੇ ਵੀ ਜਾ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਨਜਾਇਜ਼ ਪ੍ਰਾਪਰਟੀ ਉਹਨਾਂ ਨੇ ਬਣਾਈਆਂ ਸੀ ਉਹ ਉਹ ਢਾਈਆਂ ਵੀ ਜਾ ਰਹੀਆਂ ਨੇ।
ਪੰਜਾਬ ਪੁਲਿਸ ਵੱਲੋਂ ਨਿਰੰਤਰ ਹੀ ਨਸ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਸਾਨੂੰ ਵੱਡੇ ਰਿਜ਼ਲਟ ਵੀ ਮਿਲ ਰਹੇ ਹਨ ਤੇ ਲੋਕਾਂ ਦੇ ਸਹਿਯੋਗ ਨਾਲ ਜਿਹੜਾ ਨਸ਼ਾ ਵੀ ਘਟ ਰਿਹਾ ਹੈਗਾ। ਡੋਗਰਾਵਾਲ ਪਿੰਡ ਥਾਣਾ ਸੁਭਾਨਪੁਰ ਦੇ ਵਿੱਚ ਹਾਜ਼ਰ ਹਾਂ, ਜਿੱਥੇ ਮਾਨਯੋਗ ਬੀਡੀਪੀਓ ਢਿਲਵਾਂ ਦੇ ਹੁਕਮਾਂ ਤਹਿਤ ਪੰਚਾਇਤੀ ਜ਼ਮੀਨ ਤੇ ਕੁਝ ਲੋਕਾਂ ਦੀ ਜਿਹੜੀ ਨਾਜਾਇਜ਼ ਉਸਾਰੀਆਂ ਹੈ, ਉਹਨਾਂ ਨੂੰ ਕਾਨੂੰਨ ਅਨੁਸਾਰ ਹਟਾਇਆ ਜਾ ਰਿਹਾ ਹੈ। ਅੱਜ ਡੋਗਰਾਵਾਲ ਪਿੰਡ ਦੇ ਵਿੱਚ ਤਿੰਨ ਇੱਦਾਂ ਦੇ ਘਰ ਅਸੀਂ ਆਇਡੈਂਟੀਫਾਈ ਕੀਤੇ ਸੀਗੇ ਜਿਨ੍ਹਾਂ ਨੇ ਪੰਚਾਇਤੀ ਜ਼ਮੀਨ ਦੇ ਉੱਤੇ ਨਾਜਾਇਜ਼ ਕਬਜ਼ੇ ਕੀਤੇ ਹਨ। ਇਹਨਾਂ ਦਾ ਕ੍ਰਿਮੀਨਲ ਰਿਕਾਰਡ ਚੈੱਕ ਕਰਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਉੱਤੇ ਪਹਿਲਾਂ ਵੀ ਕਾਫੀ ਐਨਡੀਪੀਐਸ ਐਕਟ ਦੇ ਪਰਚੇ ਦਰਜ ਸਨ ਤੇ ਉਹਦੇ ਵਿੱਚ ਅਰੈਸਟ ਵੀ ਇਹ ਹੋਏ ਸਨ ਤੇ ਇਹਨਾਂ ਕੋਲੋਂ ਨਸ਼ੇ ਦੀ ਵੱਡੀ ਮਾਤਰਾਵਾਂ ਵੀ ਬਰਾਮਦ ਹੋਈਆਂ ਸਨ। ਇੱਕ ਘਰ ਜਿਹੜਾ ਸੁਖਚੈਨ ਸਿੰਘ ਦਾ ਹੈਗਾ ਹੈ ਡੋਗਰਾਵਾਲ ਪਿੰਡ ਦਾ, ਜਿਹਦੇ ਉੱਤੇ ਤਿੰਨ ਮੁਕੱਦਮੇ ਐਨਡੀਪੀਐਸ ਤੇ ਦਰਜ ਹਨ। ਇੱਕ ਸੁਖਜਿੰਦਰ ਸਿੰਘ ਕਾਕਾ ਦਾ ਹੈਗਾ ਜਿਹਦੇ ਉੱਤੇ ਐਨਡੀਪੀਐਸ ਤੇ ਚਾਰ ਮੁਕੱਦਮੇ ਸਨ ਤੇ ਇੱਕ ਰਾਜਵਿੰਦਰ ਸਿੰਘ ਤੇ ਉਹਨਾਂ ਦੇ ਪਰਿਵਾਰਿਕ ਮੈਂਬਰਸ ਦਾ ਜਿਹੜਾ ਘਰ ਹੈ ਉਹਦੇ ਤੇ ਕਾਰਵਾਈ ਹੋ ਰਹੀ ਹੈ, ਜਿਹਦੇ ਉੱਤੇ ਬਾਰਾਂ ਪਰਚੇ ਐਨਡੀਪੀਐਸ ਤੇ ਦਰਜ ਸਨ। ਇਹ ਜਿਹੜੇ ਤਿੰਨ ਲੋਕ ਹੈ, ਇਹਨਾਂ ਦੀ ਪਿੰਡ ਦੇ ਵਿੱਚ ਵੀ ਕਾਫੀ ਜਿਹੜਾ ਇਹਨਾਂ ਦਾ ਸੀਗਾ ਕਿ ਇਹ ਨਸ਼ਾ ਬੜੇ ਵੱਡੇ ਸਤਰ ਤੇ ਜਿਹੜਾ ਵੇਚਦੇ ਸਨ ਤੇ ਅੱਜ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹੋਏ ਨਾਜਾਇਜ਼ ਉਸਾਰੀਆਂ ਜਿਹੜੇ ਇਹਨਾਂ ਨੇ ਪੰਚਾਇਤੀ ਜ਼ਮੀਨ ਤੇ ਕੀਤੀਆਂ, ਉਹ ਅਸੀਂ ਰਿਮੂਵ ਕਰਾ ਰਹੇ ਹੈਗੇ ਆ। ਆਪ ਜੀ ਦੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਪੰਜਾਬ ਸਰਕਾਰ ਨਸ਼ਾ ਨੂੰ ਮੁਕਾਉਣ ਲਈ ਵਚਨਬੱਧ ਹੈਗੀ ਹੈ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਨਸ਼ਾ ਤਸਕਰਾਂ ਦੀ ਆਪਾਂ ਜਮਾਂ ਹੀ ਸਪੋਰਟ ਨਾ ਕਰੀਏ, ਉਹਨਾਂ ਦੀ ਜ਼ਮਾਨਤ ਕਰਾਉਣ ਵੀ ਆਪਾਂ ਨਾ ਜਾਈਏ, ਉਹਨਾਂ ਦੇ ਪਿੱਛੇ ਆਪਾਂ ਥਾਣਿਆਂ 'ਚ ਵੀ ਨਾ ਜਾਈਏ।